ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ DEV HEER ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel DEV HEER VLOGS। ਤੇ ਅੱਜ ਦਾ ਜਿਹੜਾ ਮੈਂ ਕਿੱਸਾ ਤੁਹਾਡੇ ਨਾਲ ਸਾਂਝਾ ਕਰਨਾ, ਬੜਾ ਸੋਹਣਾ ਕਿੱਸਾ, ਸਾਈਂ ਲਾਡੀ ਸ਼ਾਹ ਸਰਕਾਰ ਦਾ ਕਿੱਸਾ ਆ। ਤੇ ਇਹ ਕਿੱਸਾ ਜਿਨ੍ਹਾਂ ਨੇ ਸਾਂਝਾ ਕੀਤਾ ਨਾ, ਬੜੇ ਬੜੇ ਪਿਆਰੇ ਖਾਸ ਦੋਸਤ ਸਾਡੇ ਵਾਲੀਆ ਜੀ, ਜਿਨ੍ਹਾਂ ਨੂੰ ਤੁਸੀਂ ਅਕਸਰ nakodar darbar ਮੇਲੇ ਦੀਆਂ ਸਟੇਜਾਂ ਦੇ ਉੱਤੇ ਸ਼ਾਇਰੀ ਕਰਦੇ ਸੁਣਿਆ ਹੋਊਗਾ। ਉਹਨਾਂ ਦੀ ਜ਼ੁਬਾਨੀ ਮੈਂ ਇਹ ਕਿੱਸਾ ਸੁਣਿਆ ਸੀ ਤੇ ਮੈਂ ਅੱਜ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਇੱਕ ਸਾਈਂ ਲਾਡੀ ਸ਼ਾਹ ਸਰਕਾਰ ਦਾ ਬੜਾ ਤਕੜਾ ਆਸ਼ਕ, ਬੜਾ ਤਕੜਾ ਮੁਰੀਦ, ਉਹ nakodar darbar ਜਾਂਦਾ ਹੁੰਦਾ ਸੀ। ਪਰ ਉਹ ਜਾਂਦਾ ਜਾਂਦਾ ਅਕਸਰ ਇੱਕ ਬਗੀਚੇ ਦੇ ਵਿੱਚੋਂ ਦੀ ਫੁੱਲ ਤੋੜ ਕੇ ਲੈ ਜਾਂਦਾ ਸੀ ਤੇ ਜਾ ਕੇ nakodar darbar ਚੜਾ ਦਿੰਦਾ ਸੀ ਸਾਈਂ ਜੀ ਦੇ। ਇਹ ਸਿਲਸਿਲਾ ਕਾਫੀ ਦੇਰ ਚੱਲਦਾ ਰਿਹਾ, ਕਾਫੀ ਦੇਰ ਤੋਂ ਚੱਲਦਾ ਰਿਹਾ। ਤੇ ਉਧਰ ਜਿਹੜੇ ਫੁੱਲ ਸੀ, ਜਿਨ੍ਹਾਂ ਦੇ ਬਗੀਚੇ ਦੇ ਵਿੱਚੋਂ ਉਹ ਫੁੱਲ ਤੋੜ ਕੇ ਲੈ ਕੇ ਜਾਂਦਾ ਸੀ, ਤਾਂ ਜਿਹੜਾ ਉਸ ਫੁੱਲਾਂ ਦਾ ਪਰਿਵਾਰ ਸੀ ਸਾਰਾ, ਕਹਿੰਦੇ ਉਹ ਫੁੱਲ ਆਪਸ ਦੇ ਵਿੱਚ ਵੀ ਗੱਲਾਂ ਕਰਦੇ ਨੇ ਇੱਕ ਦੂਜੇ ਦੇ ਨਾਲ ਕਿ ਕੱਲ ਨੂੰ ਸਵੇਰੇ ਇੱਕ ਨਵੇਂ ਫੁੱਲ ਨੇ ਆਉਣਾ ਆ, ਆਪਾਂ ਉਹਨੂੰ ਦੇਖਾਂਗੇ, ਉਹਦਾ ਹਾਲ ਚਾਲ ਪੁੱਛਾਂਗੇ, ਉਹਦੀ ਦੇਖਭਾਲ ਕਰਾਂਗੇ। ਪਰ ਜਦੋਂ ਸਵੇਰ ਹੁੰਦੀ ਆ, ਉਹ ਦੇਖਦੇ ਨੇ ਕਿ ਉੱਥੇ ਤਾਂ ਫੁੱਲ ਹੈ ਹੀ ਨਹੀਂ, ਕਿਉਂਕਿ ਉਸ ਫੁੱਲ ਨੂੰ ਉਹ ਬੰਦਾ ਲੈ ਜਾਂਦਾ। ਤਾਂ ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਕਾਫੀ ਦੇਰ ਤੋਂ ਇਹ ਸਿਲਸਿਲਾ ਚੱਲ ਰਿਹਾ ਸੀ। ਤਾਂ ਉਹਨਾਂ ਫੁੱਲਾਂ ਨੇ ਕਿਹਾ ਵੀ ਉਹ ਸਵੇਰੇ ਜਦੋਂ ਉਹ ਬੰਦਾ ਫੁੱਲ ਤੋੜਨ ਆਊਗਾ ਨਾ, ਤਾਂ ਆਪਾਂ ਇਹਦਾ ਪਿੱਛਾ ਕਰਨਾ ਕਿ ਇਹ ਕਿੱਥੇ ਜਾਂਦਾ ਆ। ਤਾਂ ਕਹਿੰਦੇ ਜਦੋਂ ਬੰਦਾ ਅਗਲੀ ਸਵੇਰ ਫੁੱਲ ਤੋੜਨ ਵਾਸਤੇ ਆਇਆ ਤਾਂ ਫੁੱਲਾਂ ਨੇ ਉਸ ਬੰਦੇ ਦਾ ਪਿੱਛਾ ਕੀਤਾ। ਬੰਦੇ ਨੇ ਜਾ ਕੇ ਉਸ ਫੁੱਲ ਨੂੰ ਚੜਾ ਦਿੱਤਾ ਸਾਈਂ ਜੀ ਦੇ ਦਰਬਾਰ nakodar. ਤਾਂ ਫੁੱਲਾਂ ਨੇ ਦੇਖਿਆ ਵੀ ਇਹ ਤਾਂ ਸਾਈਂ ਜੀ ਦੇ ਦਰਬਾਰ ਤੇ ਫੁੱਲ ਨੂੰ ਚੜਾ ਦਿੰਦਾ ਆ। ਤਾਂ ਕਹਿੰਦੇ ਕੋਈ ਗੱਲ ਨਹੀਂ, ਆਪਾਂ ਇਹਦੀ ਸ਼ਿਕਾਇਤ ਜਿਹੜੀ ਆ ਸਾਈਂ ਜੀ ਨੂੰ ਹੀ ਲਾਉਣੀ ਆ। ਫੁੱਲ ਸਾਰੇ ਇਕੱਠੇ ਹੋ ਕੇ ਨਾ ਸਾਈਂ ਜੀ ਦੇ ਕੋਲ ਜਾਂਦੇ ਨੇ, ਜਾ ਕੇ ਕਹਿੰਦੇ ਨੇ ਕਿ ਸਾਈਂ ਜੀ, ਅਸੀਂ ਤੁਹਾਨੂੰ ਇੱਕ ਤੁਹਾਡੇ ਮੁਰੀਦ ਦੀ ਸ਼ਿਕਾਇਤ ਲਗਾਉਣ ਆਏ ਆ। ਸਾਈਂ ਜੀ ਕਹਿੰਦੇ ਦੱਸੋ ਭਾਈ ਕਿਹੜੀ ਸ਼ਿਕਾਇਤ ਆ, ਕੀ ਸ਼ਿਕਾਇਤ ਆ? ਕਹਿੰਦੇ ਜੀ ਤੁਹਾਡਾ ਇੱਕ ਮੁਰੀਦ ਆ, ਤੁਹਾਡੇ ਦਰਬਾਰ ਤੇ ਰੋਜ਼ ਫੁੱਲ ਚੜਾਉਂਦਾ ਆ। ਕਹਿੰਦੇ ਹਾਂਜੀ ਚੜਾਉਂਦਾ ਆ। ਕਹਿੰਦੇ ਤੁਹਾਨੂੰ ਨਹੀਂ ਪਤਾ ਕਿ ਉਹ ਫੁੱਲ ਰੋਜ਼ ਸਾਡੇ ਬਗੀਚੇ ਦੇ ਵਿੱਚੋਂ, ਸਾਡੇ ਪਰਿਵਾਰ ਦੇ ਵਿੱਚੋਂ ਤੋੜ ਕੇ ਲੈ ਕੇ ਜਾਂਦਾ ਆ। ਸਾਨੂੰ ਇੰਤਜ਼ਾਰ ਹੁੰਦਾ ਆ ਹਰ ਸਵੇਰ ਨੂੰ ਕਿ ਸਾਡੇ ਪਰਿਵਾਰ ਦੇ ਵਿੱਚ ਇੱਕ ਨਵਾਂ ਮੈਂਬਰ ਆਊਗਾ, ਅਸੀਂ ਉਹਦੀ ਦੇਖਭਾਲ ਕਰਾਂਗੇ, ਪਰ ਉਹ ਮੈਂਬਰ ਆਉਂਦੇ ਸਾਰ ਹੀ ਤੁਹਾਡਾ ਮੁਰੀਦ ਉਹਨੂੰ ਤੋੜ ਕੇ ਲੈ ਜਾਂਦਾ ਆ, ਕਿ ਤੁਸੀਂ ਕੁਛ ਕਰੋ। ਤਾਂ ਸਾਈਂ ਜੀ ਫੁੱਲਾਂ ਨੂੰ ਕਹਿੰਦੇ ਨੇ ਕਿ ਤੁਸੀਂ ਫਿਕਰ ਨਾ ਕਰੋ, ਮੈਂ ਦੇਖਦਾ। ਅਗਲੀ ਸਵੇਰ ਜਦੋਂ ਉਹ ਮੁਰੀਦ ਸਾਈਂ ਜੀ ਦੇ ਕੋਲੇ ਆਉਂਦਾ ਆ ਫੁੱਲ ਲੈ ਕੇ, ਤਾਂ ਸਾਈਂ ਜੀ ਉਹਨੂੰ ਕਹਿੰਦੇ ਕਿ ਤੂੰ ਗਲਤ ਕਰ ਰਿਹਾ ਆ। ਤਾਂ ਮੁਰੀਦ ਕਹਿੰਦਾ, ਸਰਕਾਰ ਮੈਂ ਸਮਝਿਆ ਨਹੀਂ, ਮੈਂ ਕੀ ਗਲਤ ਕਰ ਰਿਹਾ? ਉਹ ਕਹਿੰਦੇ, ਤੂੰ ਫੁੱਲ ਤੋੜ ਕੇ ਲੈ ਕੇ ਆਉਣਾ, ਇਹ ਬਹੁਤ ਗਲਤ ਗੱਲ ਆ ਕਿ ਫੁੱਲਾਂ ਦਾ ਵੀ ਪਰਿਵਾਰ ਆ, ਮੇਰੇ ਕੋਲੇ ਫੁੱਲ ਸ਼ਿਕਾਇਤ ਲਾ ਕੇ ਆਏ ਨੇ ਕਿ ਭਾਈ ਤੁਹਾਡਾ ਮੁਰੀਦ ਸਾਡੇ ਪਰਿਵਾਰ ਦਾ ਇੱਕ ਮੈਂਬਰ ਤੋੜ ਕੇ ਲੈ ਜਾਂਦਾ ਤੇ ਆ ਕੇ ਤੁਹਾਡੇ ਕੋਲ ਚੜਾ ਦਿੰਦਾ, ਵੀ ਤੂੰ ਫੁੱਲ ਨਾ ਤੋੜਿਆ ਕਰ। ਮੁਰੀਦ ਕਹਿੰਦਾ, ਨਹੀਂ ਸਰਕਾਰ, ਮੈਂ ਤਾਂ ਫੁੱਲ ਤੋੜਨਾ ਆ ਤੇ ਮੈਂ ਫੁੱਲ ਚੜਾਉਣਾ ਹੀ ਚੜਾਉਣਾ। ਸਾਈਂ ਜੀ ਕਹਿੰਦੇ, ਨਹੀਂ ਤੂੰ ਨਾ ਚੜਾਇਆ ਕਰ। ਕਹਿੰਦਾ ਮੁਰੀਦ ਕਹਿੰਦਾ, ਮੈਂ ਸਰਕਾਰ ਨਹੀਂ ਰਹਿ ਸਕਦਾ, ਮੈਂ ਤੋੜੂੰਗਾ ਤੇ ਮੈਂ ਚੜਾਊਂਗਾ। ਸਰਕਾਰ ਕਹਿੰਦੇ, ਚੱਲ ਠੀਕ ਆ, ਜਿੱਥੋਂ ਤੂੰ ਫੁੱਲ ਤੋੜਦਾ ਮੇਰੇ ਨਾਲ ਚੱਲ, ਉੱਥੇ ਮੈਨੂੰ ਲੈ ਕੇ ਚੱਲ। ਉਹ ਮੁਰੀਦ ਸਾਈਂ ਜੀ ਨੂੰ ਆਪਣੇ ਨਾਲ ਲੈ ਕੇ ਜਾਂਦਾ ਉਸ ਬਾਗ ਦੇ ਵਿੱਚ। ਸਾਈਂ ਜੀ ਉਹਨੂੰ ਕਹਿੰਦੇ ਵੀ ਚੱਲ ਠੀਕ ਆ, ਹੁਣ ਮੈਨੂੰ ਦੱਸ ਤੂੰ ਕਿਹੜਾ ਫੁੱਲ ਤੋੜਨਾ ਆ। ਉਹ ਮੁਰੀਦ ਹੱਥ ਇਸ਼ਾਰਾ ਕਰਦਾ ਆ ਵੀ ਸਰਕਾਰ ਉਹ ਵਾਲਾ। ਕਹਿੰਦੇ ਬਸ ਜਾ ਕੇ ਉਸ ਫੁੱਲ ਨੂੰ ਹੱਥ ਲਾ, ਦੋਨੇ ਹੱਥ ਲਾ, ਤੋੜੀ ਨਾ, ਹੱਥ ਲਾ ਲਾ। ਮੁਰੀਦ ਜਾ ਕੇ ਉਸ ਫੁੱਲ ਨੂੰ ਹੱਥ ਲਗਾਉਂਦਾ ਆ। ਸਾਈਂ ਜੀ ਕਹਿੰਦੇ, ਅੱਖਾਂ ਬੰਦ ਕਰ ਲਾ। ਉਹ ਅੱਖਾਂ ਬੰਦ ਕਰ ਲੈਂਦਾ। ਸਾਈਂ ਜੀ ਕਹਿੰਦੇ, ਹੁਣ ਤੂੰ ਕੀ ਚਾਹੁੰਦਾ ਆ? ਉਹ ਕਹਿੰਦਾ, ਜੀ ਮੈਂ ਇਸ ਫੁੱਲ ਨੂੰ ਚਾਹੁੰਦਾ ਆ ਕਿ ਮੈਂ ਦਰਬਾਰ ਤੇ ਚੜਾਵਾਂ। ਤਾਂ ਸਾਈਂ ਜੀ ਉਹਨੂੰ ਅੱਖਾਂ ਬੰਦ ਕਰਾ ਕੇ ਹੀ ਉਹਨੂੰ ਕਹਿੰਦੇ ਨੇ ਕਿ ਲੈ ਤੂੰ ਹੁਣ ਦਰਬਾਰ ਤੇ ਪਹੁੰਚ ਗਿਆ, ਚੜਾ ਦੇ ਫੁੱਲ। ਤਾਂ ਉਹ ਬੰਦਾ ਅੱਖਾਂ ਬੰਦ ਦੇ ਵਿੱਚ ਹੀ ਦਰਬਾਰ ਪਹੁੰਚ ਕੇ ਉੱਥੇ ਉਹ ਫੁੱਲ ਚੜਾ ਦਿੰਦਾ ਤੇ ਸਾਈਂ ਜੀ ਕਹਿੰਦੇ, ਹੁਣ ਅੱਖਾਂ ਖੋਲ ਲਾ। ਉਹ ਜਦੋਂ ਅੱਖਾਂ ਖੋਲਦਾ, ਉਹ ਫੁੱਲ ਉਹਦੇ ਹੱਥ ਦੇ ਵਿੱਚ ਹੀ ਹੁੰਦਾ ਹੈ, ਫੜਿਆ ਹੁੰਦਾ। ਉਹ ਕਹਿੰਦਾ, ਸਾਈਂ ਜੀ ਵੀ ਫੁੱਲ ਤਾਂ ਇੱਥੇ ਹੀ ਆ। ਸਰਕਾਰ ਕਹਿੰਦੇ, ਜਦੋਂ ਤੂੰ ਮਨ ਦੇ ਵਿੱਚ ਇਹ ਸੋਚ ਲੈਂਦਾ ਆ ਨਾ ਕਿ ਮੈਂ ਫੁੱਲ ਚੜਾਉਣਾ, ਤਾਂ ਫੁੱਲ ਤੇਰਾ ਉਦੋਂ ਹੀ ਕਬੂਲ ਹੋ ਜਾਂਦਾ ਆ। ਜਿਵੇਂ ਹੁਣ ਤੂੰ ਅੱਖਾਂ ਬੰਦ ਕੀਤੀਆਂ ਤੇ ਤੂੰ ਦਰਬਾਰ ਪਹੁੰਚ ਵੀ ਗਿਆ ਤੇ ਤੂੰ ਦਰਬਾਰ ਫੁੱਲ ਚੜਾ ਵੀ ਦਿੱਤਾ, ਤਾਂ ਉਹਦੇ ਵਾਸਤੇ ਤੈਨੂੰ ਫੁੱਲ ਤੋੜਨ ਦੀ ਲੋੜ ਨਹੀਂ, ਵੀ ਜਿਹਦੇ ਵਿੱਚ ਦੂਜੇ ਦਾ ਵੀ ਨੁਕਸਾਨ ਹੋ ਰਿਹਾ ਆ, ਫੁੱਲਾਂ ਦਾ ਵੀ ਨੁਕਸਾਨ ਹੋ ਰਿਹਾ ਆ। ਤਾਂ ਮੁਰੀਦ ਸਮਝਿਆ ਤੇ ਉਹਨੇ ਸਾਈਂ ਜੀ ਦੇ ਅੱਗੇ ਹੱਥ ਜੋੜੇ ਕਿ ਸਰਕਾਰ ਮਾਫੀ ਦੇ ਦਿਓ, ਅੱਜ ਤੋਂ ਬਾਅਦ ਮੈਂ ਏਦਾਂ ਨਹੀਂ ਕਰੂੰਗਾ। ਸਾਈਂ ਜੀ ਕਹਿੰਦੇ ਨੇ ਕਿ ਜੇ ਤੁਹਾਡੇ ਦਿਲ ਦੇ ਵਿੱਚ ਪਿਆਰ ਆ ਨਾ, ਜੇ ਤੁਹਾਡੇ ਦਿਲ ਦੇ ਵਿੱਚ ਸ਼ਰਧਾ ਆ, ਤਾਂ ਕਿਸੇ ਨੂੰ ਨੁਕਸਾਨ ਨਾ ਪਹੁੰਚਾਓ। ਤੁਹਾਡੇ ਦਿਲ ਦੇ ਵਿੱਚ ਪਿਆਰ ਆ, ਤੁਹਾਡੇ ਦਿਲ ਦੇ ਵਿੱਚ ਇਸ਼ਕ ਆ, ਸ਼ਰਧਾ ਆ, ਤਾਂ ਤੁਸੀਂ ਚਾਹੇ ਖਾਲੀ ਹੱਥ ਆ ਕੇ ਨਾ ਉੱਥੇ ਸਿਰ ਝੁਕਾ ਲਓ, ਉਹ ਵੀ ਕਬੂਲ ਆ, ਕਿਉਂਕਿ ਸਾਈਂ ਜੀ ਨੂੰ ਪਤਾ ਆ ਕਿਹਦਾ ਦਿਲ ਮਤਲਬੀ ਆ ਤੇ ਕਿਹਦਾ ਦਿਲ ਪਿਆਰ ਵਾਲਾ ਆ। ਸੋ ਇਹ ਕਿੱਸਾ ਫੁੱਲਾਂ ਦਾ ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੈ ਸਾਈਂ ਜੀ ਦੀ।